ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਭਰਾਵੋ, ਆਪਣੀਆਂ ਕਣਕਾਂ ਨੇ ਜਿਹੜੀਆਂ ਹੁਣ ਵਧੀਆ ਨਿਸਾਰਾ ਲਈ ਜਾ ਰਹੀਆਂ ਨੇ ਦੇਖੋ। ਤੇ ਜਿਹੜਾ ਅੱਜ ਦਾ ਮੌਸਮ ਸੀਗਾ, ਤਕਰੀਬਨ ਕੱਲ੍ਹ ਰਾਤ ਤੋਂ ਹੀ ਹਵਾ ਚੱਲ ਰਹੀ ਆ। ਮੌਸਮ ਕਿਤੇ ਕਿਤੇ ਕੋਈ ਕਣੀ ਮੀਣੀ ਵੀ ਹੋਈ ਹੋਣੀ ਮਾੜੀ ਮੋਟੀ ਕਿਨਮਿਨ, ਅਦਰਵਾਈਜ਼ ਮੀਂਹ ਦਾ ਤਾਂ ਕੋਈ ਕਿਤੇ ਉਹ ਨਹੀਂ ਹੈਗਾ, ਪਰ ਹਵਾ ਬਹੁਤ ਚੱਲੀ ਹੈਗੀ। ਜਿਹੜੇ ਕਿਸਾਨ ਵੀਰਾਂ ਨੇ ਮਾੜਾ ਮੋਟਾ ਪਾਣੀ ਦਿੱਤਾ ਹੋਇਆ ਸੀ ਫਸਲਾਂ ਨੂੰ, ਉਹਨਾਂ ਨੂੰ ਵੀ ਨੁਕਸਾਨ ਹੋਇਆ, ਟੇਢੀਆਂ ਹੋ ਗਈਆਂ ਮਾੜੀਆਂ ਮੋਟੀਆਂ, ਹਨੇਰੀ ਟਾਈਪ ਇਹ ਹਵਾ ਚੱਲੀ ਹੈ। ਅਤੇ ਇੱਕ ਹੁਣ ਕਿਸਾਨ ਵੀਰਾਂ ਦਾ ਸਭ ਤੋਂ ਵੱਡਾ ਸਵਾਲ ਕੀ ਆਉਂਦਾ ਹੈ, ਕਿਉਂਕਿ ਆਪਣੇ 'ਚ ਥੋੜ੍ਹੀ ਜਿਹੀ ਪੰਜਾਬ ਦੇ ਵਿੱਚ ਆਪਣੇ 'ਚ ਇੱਕ ਚੀਜ਼ ਬਹੁਤ ਜ਼ਿਆਦਾ ਮਸ਼ਹੂਰ ਹੈ ਵੀ ਜਿਹੜਾ ਕੰਮ ਕਿਸੇ ਨੇ ਕਰਤਾ ਆਪਾਂ ਉਹ ਕਰ ਦੇਣਾ, ਚਾਹੇ ਆਪਾਂ ਨੂੰ ਫਾਇਦਾ ਹੈ ਚਾਹੇ ਨਾ ਹੈ, ਚਾਹੇ ਆਪਾਂ ਨੂੰ ਉਹ ਚੀਜ਼ ਦਾ ਨੁਕਸਾਨ ਹੀ ਹੋ ਜੇ, ਕੋਈ ਫਾਇਦਾ ਹੀ ਨਾ ਹੋਵੇ, ਪਰ ਆਪਾਂ ਨੇ ਕਰਕੇ ਜ਼ਰੂਰ ਦੇਖਣਾ। ਤਾਂ ਦੇਖੋ ਕਿਸਾਨ ਵੀਰੋ, ਮੈਂ ਇੱਕ ਵੀਡੀਓ ਪਾਈ ਸੀਗੀ। ਦੇਖੋ ਹਰ ਇੱਕ ਯੂਟਿਊਬਰ ਵੀ ਵੀਡੀਓ ਪਾਉਂਦਾ ਹੈ, ਅਤੇ ਕਿਸਾਨ ਵੀਰਾਂ ਲਈ ਆਪਾਂ ਵੀਡੀਓ ਪਾਈ ਸੀਗੀ fungicide ਬਾਰੇ, ਕਿਉਂਕਿ fungicide ਆ ਜਿਹੜੀ ਇਹ ਕਣਕ ਦੇ ਉੱਪਰ ਪਹਿਲਾਂ ਵੀ ਕਰਦੇ ਸੀਗੇ ਲੋਕ, ਬਹੁਤ ਘੱਟ ਕਰਦੇ ਸੀ, ਪਰ ਆਹ 2-3 ਕੁ ਸਾਲ ਦਾ ਥੋੜ੍ਹਾ ਜਿਹਾ ਪ੍ਰੋਸੈਸ ਵਧੀਆ ਚੱਲਿਆ ਇਹਦਾ, ਲੋਕ ਕਰਨ ਲੱਗ ਗਏ। ਅਤੇ ਕਰਨ ਕੀ ਲੱਗੇ ਹੋਏ ਨੇ ਹੁਣ ਦੇਖੋ, ਜਿੱਥੇ ਤਾਂ ਇਹਦੀ ਲੋੜ ਹੈਗੀ ਹੈ, ਕਿਸੇ ਨੇ ਕੋਈ ਤਰ੍ਹਾਂ ਦਾ ਸੀਡ ਤਿਆਰ ਕਰਨਾ ਜਾਂ ਕੋਈ ਵਰਾਇਟੀ ਇਹੋ ਜਿਹੀ ਜਿਹਨੂੰ fungicide ਦੀ ਲੋੜ ਪੈਂਦੀ ਹੈ, ਉੱਥੇ ਤਾਂ ਦੇਖੋ ਕਿਸਾਨ ਵੀਰੋ ਆਪਣੀ ਹੈਗੀ ਹੈ ਮਜਬੂਰੀ, ਆਪਾਂ ਨੇ ਕਰਨਾ ਹੀ ਕਰਨਾ। ਅਤੇ ਜਿੱਥੇ ਕਿਸਾਨ ਵੀਰੋ ਆਪਾਂ ਨੂੰ ਲੋੜ ਨਹੀਂ ਹੈਗੀ ਬਿਲਕੁਲ ਵੀ, ਉੱਥੇ ਵੀ ਕਿਸਾਨ ਵੀਰ ਬਿਨਾਂ ਕਿਸੇ ਮਤਲਬ ਦੇ fungicide ਕਰ ਰਹੇ ਨੇ। ਦੇਖੋ ਕਿਸਾਨ ਵੀਰੋ, ਮੈਂ ਵੀਡੀਓ ਦੇ ਵਿੱਚ ਤੁਹਾਨੂੰ ਇੱਕੇ ਗੱਲ ਕਹੀ ਸੀ ਵੀ ਮੈਂ ਪਿਛਲੇ 2 ਸਾਲ ਤੋਂ ਟਰਾਇਲ ਲਾ ਰਿਹਾ ਸੀਗਾ, ਠੀਕ ਹੈ। ਟਰਾਇਲ ਕੀ ਲਾ ਰਿਹਾ ਸੀ, ਮੇਰੇ ਕੋਲ ਬੜਬਰ ਕਿਸਮ ਸੀ ਲਾਈ ਹੋਈ, ਉਹਨੂੰ ਕੁੰਗੀ ਦਾ ਅਟੈਕ ਮਾੜਾ ਮੋਟਾ ਆ ਜਾਂਦਾ। ਮੈਂ ਉਹਦੇ 'ਤੇ fungicide ਕਰੀ ਵੀ ਸੀ, ਕਰੀ ਵੀ ਨਹੀਂ। ਚਲੋ ਜਿਹਦੇ ਕਰੀ ਸੀਗੀ, ਕੋਈ ਜਿੱਦਾਂ ਮਰਜ਼ੀ ਲਾ ਲਓ, ਮਾੜਾ ਮੋਟਾ ਝਾੜ ਦਾ ਫਰਕ ਰਿਹਾ।
ਰਿਹਾ ਕਿ ਜਿਹੜਾ ਮੈਂ ਖੇਤ ਸੀ ਮੇਰਾ ਹਲਕਾ ਸੀ, ਮੈਨੂੰ ਇੱਦਾਂ ਸੀਗਾ ਵੀ ਆਪਣੇ ਇਹਦੇ ਅਟੈਕ ਆ ਨਾ ਜਾਵੇ, ਤਾਂ ਆਪਾਂ ਨੇ ਉਹ fungicide ਕਰੀ। ਪਰ ਮੈਂ ਨਾਲ ਇਹ ਵੀ ਕਿਹਾ ਸੀਗਾ ਵੀ ਇਹਦਾ ਫਾਲਤੂ fungicide ਇੰਨਾ ਜ਼ਿਆਦਾ ਕਰਨ ਦਾ ਕੋਈ ਫਾਇਦਾ ਨਹੀਂ। ਦੇਖੋ ਵੀਰੇ, ਜਦੋਂ ਆਪਣੀ ਫਸਲ ਇੱਕ ਪਾਸੇ ਤਾਂ ਆਪਾਂ ਦੇਖੋ ਔਰਗੈਨਿਕ ਖੇਤੀ ਵੱਲ ਜਾ ਰਹੇ ਹਾਂ ਸਾਰੇ, ਠੀਕ ਹੈ, ਆਪਾਂ ਕਹਿੰਦੇ ਵੀ ਆਪਾਂ ਔਰਗੈਨਿਕ ਖੇਤੀ ਕਰੀਏ, ਦੂਜੇ ਪਾਸੇ ਕਿਸਾਨ ਵੀਰੋ ਆਪਾਂ ਬੇਲੋੜੀ ਜ਼ਹਿਰਾਂ ਪਾਈ ਜਾ ਰਹੇ ਹਾਂ। ਦੇਖੋ ਹੁਣ ਕਈ ਕਿਸਾਨ ਵੀਰ ਸਪੈਸ਼ਲ ਇਹ ਕਮੈਂਟ ਕਰਨਗੇ, ਵੀਰੇ ਨਾਲੇ ਤਾਂ ਤੁਸੀਂ ਦੱਸ ਦਿੰਦੇ ਹੋ ਵੀ ਨਾਲੇ ਤੁਸੀਂ ਬਾਅਦ ਚੋਂ ਐਂ ਕਹਿ ਦਿੰਦੇ ਹੋ। ਵੀਰੇ ਦੱਸਣ ਦਾ ਸਾਡਾ ਫਰਜ਼ ਹੈ, ਕਿਉਂਕਿ ਕਈ ਕਿਸਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ 'ਤੇ fungicide ਆਪਾਂ ਨੂੰ ਕੁੰਗੀ ਵਗੈਰਾ ਦਾ ਅਟੈਕ ਆਉਂਦਾ, ਕਰਨਾ ਹੀ ਪੈਂਦਾ। ਪਰ ਜਿਹੜੀਆਂ ਕਿਸਮਾਂ ਦੇ ਉੱਪਰ ਜਿਹੜੀਆਂ ਹੁਣ ਕਿਸਮਾਂ ਕਿਸਾਨ ਵੀਰੋ ਆ ਰਹੀਆਂ ਨੇਗੀਆਂ ਨਵੀਆਂ, ਇਹ ਇੰਨੀਆਂ ਕੁ ਜ਼ਿਆਦਾ ਸਟਰੋਂਗ ਅਤੇ ਇੰਨੀਆਂ ਕੁ ਜ਼ਿਆਦਾ ਅਪਡੇਟ ਨੇ, ਇਹ ਕਿਸਮਾਂ ਨੂੰ ਇੰਨੀ ਜ਼ਿਆਦਾ ਖਾਸ ਲੋੜ ਹੀ ਨਹੀਂ ਪੈਂਦੀ ਇਹ ਚੀਜ਼ਾਂ ਦੀ। ਜਿਹੜੀਆਂ ਕਿਸਾਨ ਵੀਰੋ ਹੁੰਦੇ ਨੇ NPK ਵਗੈਰਾ, ਗਰੋਥ ਪ੍ਰਮੋਟਰ, ਉਹ ਚੀਜ਼ ਲਹਿਦਾ, ਕਿਉਂਕਿ ਉਹ ਆਪਾਂ ਨੇ ਝਾੜ ਦੇ ਲਈ ਜਾਂ ਮਤਲਬ ਕਿ ਖਣਿਜ ਦੇ ਲਈ ਦੇਣੇ ਨੇ ਵੀ ਆਪਣੇ ਤੱਤ ਪੂਰੇ ਹੋਣ ਜਿਹੜੀ ਆਪਾਂ ਖੁਰਾਕ ਲੈਣੀ ਆ ਉਹਦੇ ਵਿੱਚ। ਜਿਹੜੀ fungicide ਇੱਕ ਤਰ੍ਹਾਂ ਦੀ ਹੈ ਤਾਂ ਜ਼ਹਿਰ ਆ, ਜਦੋਂ ਆਪਾਂ ਨਿਸਾਰੇ 'ਤੇ ਆ ਕੇ ਬੇਲੋੜੀ fungicide ਕਰ ਦੇਣਾ, ਉਹੀ ਕਣਕਾਂ ਬਾਅਦ 'ਚੋਂ ਕਿਸਾਨ ਵੀਰੋ ਆਪਾਂ ਖਾਣੀਆਂ ਨੇ, ਤਾਂ ਉਹਦੇ ਨਾਲ ਦੇਖੋ ਆਪਾਂ ਨੂੰ ਵੀ ਤਾਂ ਮਤਲਬ ਕਿ ਉਹਦਾ ਇਫੈਕਟ ਹੋਊ। ਜਦੋਂ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਨਿਸਾਰੇ ਤੋਂ ਪਹਿਲਾਂ ਚਲੋ ਆਪਾਂ ਕਰਤਾ, ਟਾਈਮ ਲੰਘ ਗਿਆ, ਜਦੋਂ ਆਪਾਂ ਨਿਸਾਰੇ ਤੋਂ ਬਾਅਦ ਵੀ ਚੱਕ ਚੱਕ ਕਰੀ ਜਾਂਦੇ ਉਹਦਾ ਕੋਈ ਫਾਇਦਾ ਨਹੀਂ। ਕਰਨੀ ਨਾ ਕਰਨੀ ਦੇਖੋ ਕਿਸਾਨ ਵੀਰੋ ਤੁਹਾਡੀ ਮਰਜ਼ੀ ਆ, ਪਰ ਜੇ ਆਪਾਂ ਕਹੀਏ ਵੀ ਇੱਕ ਤੰਦਰੁਸਤ ਬੰਦੇ ਨੂੰ ਇਹ ਆਪਾਂ ਹੋਰ ਚੀਜ਼ਾਂ ਖਵਾਈ ਜਾਈਏ, ਹੋਰ ਚੀਜ਼ਾਂ ਖਵਾਈਏ, ਉਹਦਾ ਮੋਟਾਪਾ ਹੀ ਵਧੂ, ਕੰਮ ਦਾ ਨਹੀਂ ਰਹਿਣਾ ਉਹ। ਇਹੀ ਕਿਸਾਨ ਵੀਰੋ ਗੱਲ ਲਾਗੂ ਹੁੰਦੀ ਹੈ ਖੇਤੀ 'ਚ। ਜੇ ਆਪਣੀ ਫਸਲ ਤੰਦਰੁਸਤ ਹੈ, ਬਿਲਕੁਲ ਠੀਕ ਠਾਕ ਹੈ, ਉਹਨੂੰ ਠੂਸਣ ਦਾ ਕੀ ਫਾਇਦਾ ਕਿਸੇ ਚੀਜ਼ ਦਾ। ਬਾਕੀ fungicide ਨਾਲ ਕਿਸਾਨ ਵੀਰੋ ਝਾੜ ਨਹੀਂ ਵੱਧਦਾ। ਦੇਖੋ ਸਪੈਸ਼ਲ ਵੀਡੀਓ ਚਰਨਜੀਤ ਵੀਰੇ ਨੇ ਵੀ ਪਾਈ ਸੀਗੀ ਐਗਰੀ ਐਡਵਾਈਸ ਵਾਲੇ ਨੇ ਉਸ ਦਿਨ ਵੀ, ਆਪਾਂ ਸ਼ੇਅਰ ਵੀ ਕਰੀ ਸੀਗੀ ਉਹ ਵੀ fungicide ਦਾ ਕੋਈ ਐਡਾ ਖਾਸ ਕੋਈ ਉਹ ਨਹੀਂ ਹੁੰਦਾ, ਪਰ ਜਿਹੜੀਆਂ ਕਿਸਮਾਂ ਨੂੰ ਲੋੜ ਹੈ ਜਾਂ ਜਿਹੜੇ ਵੀਰਾਂ ਨੇ ਸੀਡ ਤਿਆਰ ਕਰਨਾ ਉਹਨਾਂ ਨੂੰ ਕੁਆਲਿਟੀ ਚਾਹੀਦੀ ਹੈ, ਉਹ ਕਰ ਸਕਦੇ ਨੇ, ਪਰ ਫਾਲਤੂ ਖਰਚਾ ਨਾ ਕਰੋ ਕਦੇ ਵੀ। ਆਪਣਾ ਮੰਤਵ ਇਹ ਹੈ ਵੀ ਆਪਾਂ ਖੇਤੀ ਖਰਚੇ ਘਟਾ ਕੇ ਕਿਸਾਨੀ ਨੂੰ ਮਜ਼ਬੂਤ ਕਰੀਏ। ਜਿਹੜਾ ਹੁਣ ਆਪਾਂ ਕੋਈ ਮੰਨ ਕੇ ਚਲੋ ਜੇ ਤੁਸੀਂ ਕਿੱਲੇ 'ਤੇ 2000 ਰੁਪਈਆ ਵੱਧ ਲਾ ਦੋਗੇ NPK ਵਗੈਰਾ 'ਤੇ ਜਾਂ ਹੋਰ ਸਪਰੇਹਾਂ 'ਤੇ, ਉਹਨਾਂ ਕੁ ਤੁਹਾਨੂੰ ਕਿਸਾਨ ਵੀਰੋ ਵੱਧ ਮਿਲ ਜੂ।
ਪਰ ਜੇ ਆਪਾਂ ਕਹੀਏ ਵੀ ਆਪਾਂ ਕਿੱਲੇ 'ਤੇ 5000 ਵੱਧ ਲਾ ਦਈਏ, ਆਪਾਂ ਨੂੰ ਮਿਲੇ 2000 ਵੱਧ, ਉਹਦਾ ਕੋਈ ਫਾਇਦਾ ਨਹੀਂ ਨਾ ਹੋਇਆ। ਇਹ ਵੀਡੀਓ ਕਿਸਾਨ ਵੀਰੋ ਮੈਂ ਤਾਂ ਪਾਈ ਆ, ਬਹੁਤ ਵੀਰਾਂ ਦੇ ਫੋਨ ਵਗੈਰਾ ਆਉਂਦੇ ਨੇ, ਵੀਰੇ ਆਪਾਂ ਆਹ ਕਰਦੀ ਆਹ ਕਰਦੀ, ਆਪਾਂ ਉਹਨਾਂ ਨੂੰ ਫਿਰ ਇਕੱਲੇ ਇਕੱਲੇ ਨੂੰ ਦੇਖੋ ਦੱਸਣ ਤੋਂ ਰਹੇ, ਕਿਉਂਕਿ ਆਪਣੇ ਵੀ ਕੰਮ ਹੁੰਦੇ ਨੇ, ਤਾਂ ਕਰਕੇ ਮੈਂ ਸਪੈਸ਼ਲ ਵੀਡੀਓ ਇਹ ਪਾਈ ਅੱਜ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਕੋਈ ਨਾ ਕੋਈ ਮਨ ਜ਼ਰੂਰ ਬਣਾਵੋਗੇ। ਤੇ ਜਿਹੜੇ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।